ਜੀ, ਹੋਰ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਫਿਰ ਤੁਹਾਨੂੰ Ramtex ਦੀ ਵੈਰਾਈਟੀ ਲੈ ਕੇ ਆਈ ਹਾਂ। ਪਿਓਰ ਕੈਮਰਿਕ ਦੇ ਅੱਜ ਦਾ ਨਾ ਗਰਮੀ ਦੇ ਸੂਟ ਆ, ਪਿਓਰ ਕੈਮਰਿਕ ਦੇ Ramtex ਦੇ ਸੂਟ ਹੋਣਗੇ। ਤੁਸੀਂ ਨਾ ਮੇਰੀ ਜਿਹੜੀ ਵੀਡੀਓ ਵੱਡੀ ਨਾ ਉਹਦੇ ਵਿੱਚ ਦੇਖਣਾ ਤੁਸੀਂ ਡਿਟੇਲ ਦੇ ਵਿੱਚ, ਤੇ ਇਹ ਮੈਂ ਸ਼ਾਰਟ ਵੀਡੀਓ ਬਣਾ ਰਹੀ ਹਾਂ, ਉਹਦੇ ਵਿੱਚ ਮੈਂ ਸਭ ਕੁਝ ਦੱਸਿਆ ਜਿੱਦਾਂ। ਇਹ ਹੈਗਾ ਇੱਕ ਨੰਬਰ, ਇਹ ਜਿੱਦਾਂ ਨਾ ਮਹਿੰਦੀ ਕਲਰ ਆ, ਲਾਈਟ ਮਹਿੰਦੀ ਕਲਰ ਤੁਸੀਂ ਕਹਿ ਸਕਦੇ ਹੋ ਜਿੱਦਾਂ ਨਾ ਮਤਲਬ ਚੀਕੂ ਜਿਹਾ ਦਾ ਕਲਰ ਨਹੀਂ ਹੁੰਦਾ, ਇਸ ਤਰ੍ਹਾਂ ਦਾ ਆ। ਤੇ ਇਸ ਦੀ ਕੀਮਤ ਹੈਗੀ ਅਠਾਰਾਂ ਸੌ ਰੁਪਈਏ ਤੇ ਨੰਬਰ ਹੈਗਾ ਇੱਕ। ਤੇ ਇਸ ਦਾ ਦੁਪੱਟਾ ਵੀ ਦੇਖੋ ਨਾ, ਐਸੇ ਤਰ੍ਹਾਂ ਹੀ ਸੂਟ ਦੇ ਵਿੱਚ ਨਾ ਛੋਟਾ ਛੋਟਾ ਜਿੱਦਾਂ ਪ੍ਰਿੰਟ ਆ, ਜਿੱਦਾਂ ਸਾਰਾ ਪ੍ਰਿੰਟਡ ਸੂਟ ਆ, ਘੇਰੇ ਤੇ ਕਢਾਈ ਆ ਤੇ ਪੰਜ ਫਲਾਵਰ ਆ। ਤੁਸੀਂ ਵੱਡੀ ਵੀਡੀਓ ਦੇਖਣੀ। ਤੇ ਇਹਦੇ ਨਾਲ ਮਲਮਲ ਦਾ ਦੁਪੱਟਾ, ਪਿਓਰ ਮਲਮਲ ਦਾ, ਹਨਾ। ਤੁਸੀਂ ਇਹ ਨਹੀਂ ਕਹਿਣਾ ਕਿ ਹੁਣ ਗਰਮੀ ਖਤਮ ਹੋਣ ਵਾਲੀ ਆ ਤੇ ਹਨਾ ਕਿ ਮਤਲਬ ਸੂਟ ਕਿੱਦਾਂ ਦੀ ਪਾ ਰਹੀ ਆ, ਕਿਉਂਕਿ ਮੈਂ ਨਵਾਂ ਕੰਮ ਸ਼ੁਰੂ ਕੀਤਾ ਹੈ ਤੇ ਫਿਰ ਜਿਸ ਤਰ੍ਹਾਂ ਦੀ ਮੇਰੇ ਕੋਲ ਵੈਰਾਈਟੀ ਨਾ ਮੈਂ ਤੁਹਾਨੂੰ ਸਾਰੀ ਦਿਖਾ ਲੈਣੀ ਆ। ਤੇ ਕਈ ਦੇਸ਼ਾਂ ਦੇ ਵਿੱਚ ਕੁਛ ਮੌਸਮ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਹੁੰਦਾ, ਇਸ ਲਈ ਇਹ ਇੱਕ ਨੰਬਰ ਹੈ ਜਿੱਦਾਂ। ਇਹਦੀ ਕੀਮਤ ਹੈਗੀ ਅਠਾਰਾਂ ਸੌ ਰੁਪਈਏ। ਅਠਾਰਾਂ ਸੌ ਰੁਪਈਏ ਤੁਸੀਂ nine four zero two five one double eight one four 'ਤੇ ਬੁੱਕ ਕਰਨਾ। ਤੇ ਦੂਸਰਾ ਕਲਰ ਹੈਗਾ ਆ mouse colour, mouse colour two number, ਅਠਾਰਾਂ ਸੌ ਰੁਪਈਆ। ਤੇ ਤੁਸੀਂ ਕਢਾਈ ਤੁਸੀਂ ਦੇਖ ਸਕਦੇ ਹੋ। ਤੁਸੀਂ ਮੇਰੀ ਵੱਡੀ ਵੀਡੀਓ ਦੇਖਣੀ ਹੈ ਤੇ ਉਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਦੇਖਣਾ। ਕੈਮਰਿਕ ਦਾ ਸੂਟ ਆ ਤੇ ਪਿਓਰ ਮਲ ਮਲ ਪਿਓਰ ਮਲ ਦਾ ਦੁਪੱਟਾ ਹੈ ਜਿੱਦਾਂ ਨਾ, ਪਿਓਰ ਮਲ ਦਾ ਪ੍ਰਿੰਟਡ ਜਿਸ ਤਰ੍ਹਾਂ ਸੂਟ ਹੈ ਉਸੇ ਤਰ੍ਹਾਂ ਚਾਰੇ ਪਾਸੇ ਦੁਪੱਟੇ 'ਤੇ ਲੇਸ ਲੱਗੀ ਹੋਵੇਗੀ। ਤੁਹਾਨੂੰ ਕੋਈ ਵੀ ਕੁਛ ਨਹੀਂ, ਬਸ ਤੁਸੀਂ ਸਿਰਫ ਸਿਲਾਉਣਾ ਆ, ਫ੍ਰੀ ਤੁਹਾਨੂੰ ਘਰ ਤੱਕ ਪਹੁੰਚੇਗਾ। ਅਠਾਰਾਂ ਸੌ ਰੁਪਈਏ, ਦੋ ਨੰਬਰ। ਤਿੰਨ ਨੰਬਰ ਦੇ ਵਿੱਚ ਆ ਗਿਆ light Grey colour ਆ, ਜਿੱਦਾਂ ਨਾ ਇਹ ਗ੍ਰੇ ਆ ਨਾ ਅੰਗੂਰੀ ਆ ਜਿੱਦਾਂ, ਤੇ ਬਲੂ ਜਿਹਾ ਦਾ ਵਿੱਚ ਸ਼ੇਡ ਜਿਹਾ, ਮੈਨੂੰ ਬਹੁਤਾ ਨਾ ਸ਼ੇਡਾਂ ਬਾਰੇ ਜ਼ਿਆਦਾ ਨਹੀਂ, ਤੁਸੀਂ ਦੇਖ ਸਕਦੇ ਹੋ।
Grey grey.
ਤੇ Ramtex ਦੀ ਜਿੱਦਾਂ ਇਹ ਬਹੁਤ ਹੀ ਐਕਸਕਲੂਸਿਵ ਜਿੱਦਾਂ ਨਾ ਜਿੱਦਾਂ ਇਹ ਐਮਬ੍ਰੋਇਡਰੀ ਆ, ਕੱਪੜਾ ਹੁੰਦਾ ਆ, ਤੇ ਤੁਹਾਨੂੰ ਕੱਪੜੇ ਵੱਲੋਂ ਕੋਈ ਸ਼ਿਕਾਇਤ ਨਹੀਂ ਆਵੇਗੀ। ਤੇ ਇਸ ਦੇ ਇਸ ਤਰ੍ਹਾਂ ਮਤਲਬ ਨਾ ਘੇਰੇ ਤੇ ਹੋ ਗਿਆ ਤੁਹਾਨੂੰ ਕਿਹਾ, ਤੇ ਬਾਕੀ ਫਲਾਵਰ ਪੰਜ ਫਲਾਵਰ ਆ ਜਿੱਦਾਂ। ਤੇ ਇਹ ਹੈਗਾ ਨੰਬਰ ਤਿੰਨ। ਤੇ ਕੀਮਤ ਕਿੰਨੀ? ਅਠਾਰਾਂ ਸੌ ਰੁਪਈਆ। Nine four zero two five one double eight one four 'ਤੇ ਤੁਸੀਂ ਬੁੱਕ ਕਰੋ ਤੇ ਆਪਣਾ ਸੂਟ ਘਰ ਤੱਕ ਫ੍ਰੀ ਮੰਗਵਾਓ। ਤੇ ਆ ਗਿਆ ਫੋਰਥ ਕਲਰ, ਮੋਵ ਕਲਰ, ਜਾਮਨੀ ਕਲਰ, ਜਾਮਨੀ ਕਲਰ ਹੋ ਗਿਆ, ਪਰਪਲ ਕਲਰ ਜਿੱਦਾਂ ਹੋ ਗਿਆ ਨਾ ਫੋਰਥ ਕਲਰ। ਤੇ ਕਢਾਈ ਸੇਮ ਸਾਰਾ ਕੁਝ ਇੱਕੋ ਇੱਕੋ ਸਟੱਫ, ਸਭ ਕੁਝ ਕੈਮਰਿਕ ਦਾ ਆ, ਜਿੱਦਾਂ ਪਿਓਰ ਕੈਮਰਿਕ ਦਾ ਸੂਟ ਆ। ਤੇ ਕਿਉਂਕਿ ਹਜੇ ਵੀ ਗਰਮੀ ਕਾਫੀ, ਕਈ ਜਿੱਦਾਂ ਲੋਕ ਹੁੰਦੇ ਨਾ ਉਹਨਾਂ ਨੂੰ ਗਰਮੀ ਕਾਫੀ ਲੱਗਦੀ ਹੈ ਜਿੱਦਾਂ, ਤੇ ਹੈਵੀ ਸੂਟ ਨਹੀਂ ਪਾ ਸਕਦੇ, ਤੇ ਮਲਮਲ ਦੇ ਦੁਪੱਟੇ ਗਰਮੀ ਜਿੱਦਾਂ ਅਸੀਂ ਪਹੁੰਚਣ ਆਪਣਾ ਫੇਸ ਵਗੈਰਾ ਸਾਫ਼ ਕਰਨਾ ਹੁੰਦਾ ਨਾ। ਤੇ ਇਹ ਹੈਗਾ ਫੋਰਥ ਨੰਬਰ, ਇਸਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ।
ਤੇ ਦੁਪੱਟੇ ਤੇ ਵੀ ਬਹੁਤ ਵਧੀਆ ਪ੍ਰਿੰਟ ਆ ਜਿੱਦਾਂ, ਤੇ ਬਹੁਤ ਹੀ ਜ਼ਿਆਦਾ ਭਾਰ ਗਰਮੀ ਦੇ ਤੇ ਇੰਨਾ ਵਧੀਆ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ। ਮੈਂ ਆਪ ਦੇਖ ਕੇ ਤਾਂ ਖੁਸ਼ ਹੋ ਗਈ, ਨਹੀਂ ਤੇ ਪਿਓਰ ਦੇ ਹੁੰਦੇ ਆ, ਮਸਲੀਨ ਦੇ ਹੁੰਦੇ, ਚਨੌਨ ਦੇ ਆ। ਤੇ ਮੈਂ ਚਾਹੁੰਦੀ ਸੀ ਕਿ ਖੈਰ ਮਲਮਲ ਦੇ ਦੁਪੱਟੇ ਸ਼ਾਇਦ Ramtex ਵਾਲੇ ਨਹੀਂ ਬਣਾਉਂਦੇ, ਪਰ ਇਹਨਾਂ ਨੇ ਤਾਂ ਬਹੁਤ ਹੀ ਵਧੀਆ ਜਿੱਦਾਂ ਨਾ ਤੁਹਾਨੂੰ ਨਾ ਫਟੇਗਾ, ਚਾਰੇ ਪਾਸੇ ਲੇਸ ਲੱਗੀ ਆ। ਤੇ ਸਕੂਲ ਗੋਇੰਗ ਟੀਚਰਸ, ਪ੍ਰੋਫੈਸਰ ਤੇ ਜੋ ਵੀ ਜਿੱਦਾਂ ਕੋਈ ਓਲਡ ਲੇਡੀ ਹੋ ਗਏ ਜਾਂ ਗਰਲਸ, ਸਾਰਿਆਂ ਲਈ ਜਿੱਦਾਂ ਬਹੁਤ ਹੀ ਵਧੀਆ ਕਲਰ ਆ, ਚਾਰ ਕਲਰ ਆ। ਮੈਂ ਆਸ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਸਤਿ ਸ਼੍ਰੀ ਅਕਾਲ।